ਸਵਾਗਤ ਆ ਵੀਰੇ ਤੁਹਾਡਾ Sandhu Dairy farm ਤੇ। ਅੱਜ ਆਪਣੇ ਕੋਲੇ ਦੂਜਾ ਸੂਆ ਵਹਿੜ, ਸੂਣ ਵਾਲੀ, ਹਫਤੇ ਦੀ ਕੱਚੀ, ਥਣ ਲੇਵਾ ਫੁੱਲ ਸਾਫ, ਦੁੱਧ ਪਾ ਦਿੰਦੀ 20 ਤੋਂ ਪਲੱਸ, ਪੂਰੇ ਫੁੱਲ ਵੱਡੇ ਕੱਦ ਕਾਠ ਦੀ। ਪਿੰਡ ਸੁਖਣਾ ਵਾਲਾ, ਜ਼ਿਲ੍ਹਾ ਫਰੀਦਕੋਟ ਆ। ਮੋਬਾਈਲ ਨੰਬਰ 9879934359। ਜੇ ਕਿਸੇ ਵੀਰ ਨੇ ਗਾਂ ਖਰੀਦਣ ਦਾ ਚਾਹਵਾਨ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਫੁੱਲ ਹੈਵੀ ਬਾਡੀ ਦੀ, ਵਾਲ ਢਿੱਲ ਫੁੱਲ ਪਈ ਹੈ। ਚੱਲ ਤੁਰ ਪਰਾਂ। ਫੁੱਲ ਵੱਡੇ ਕੱਦ ਕਾਠ ਦੀ ਹੈ। ਜੋ ਵੀ ਕਿਸੇ ਵੀਰ ਨੇ ਖਰੀਦਣਾ ਚਾਹਵਾਨ ਹੋਵੇ ਤਾਂ ਆਪਣਾ ਸੰਪਰਕ ਕਰ ਸਕਦਾ। ਜਾਇਜ਼ ਰੇਟ ਤੇ ਵਹਿੜ ਦੇ ਦਾਂਗੇ। ਧੰਨਵਾਦ ਜੀ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤਾਂ ਜੋ ਕਿ ਨਵੀਂ ਵੀਡੀਓ ਨੋਟੀਫਿਕੇਸ਼ਨ ਜਲਦ ਆ ਸਕੇ।